ਨਾਮ ਤੇ ਕੀ ਇਸ਼ੂ ਹੈ ਜਿਹੜਾ ਧਰਨਾ ਦਿੱਤਾ ਗਿਆ?
ਬਾਈ ਜੀ, ਮੇਰਾ ਨਾਮ ਮੰਗਾ ਸਿੰਘ ਆਜ਼ਾਦ ਤੇ ਮੈਂ ਨੌਜਵਾਨ ਭਾਰਤ ਸਭਾ ਦਾ ਜਨਰਲ ਸਕੱਤਰ ਹਾਂ। ਅਸੀਂ ਅੱਜ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਪੂਰੇ ਜਿਹੜਾ ਵਾਢੀ ਆ ਉਹਦੇ ਜ਼ੋਰ ਸੀਜ਼ਨ ਦੇ ਵਿੱਚ ਅੱਜ ਅਸੀਂ ਜਿਹੜੇ ਕੈਬਨਿਟ ਮੰਤਰੀ ਇੱਥੇ ਅਨਮੋਲ ਗਗਨ ਮਾਨ, ਜਿਨ੍ਹਾਂ ਕੋਲੇ ਸੱਭਿਆਚਾਰਕ ਅਤੇ ਸੈਰ ਸਪਾਟਾ ਵਿਭਾਗ ਆ, ਉਹਨਾਂ ਦੇ ਦਫ਼ਤਰ ਮੂਹਰੇ ਧਰਨਾ ਲਾਉਣ ਦੇ ਲਈ ਜਿਹੜਾ ਉਹ ਪਹੁੰਚੇ ਆ। ਵਜ੍ਹਾ ਇੱਥੇ ਧਰਨਾ ਲਾਉਣ ਦੀ ਸਰ ਇਹ ਆ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਗੁਪਤ ਟਿਕਾਣਾ ਬਣਿਆ ਹੋਇਆ 1928 ਤੋਂ ਲੈ ਕੇ 1929 ਤੱਕ, ਜਿਹੜਾ ਉਹ ਭਗਤ ਸਿੰਘ ਹੋਰਾਂ ਦੀ ਪਾਰਟੀ ਆ HSRA, ਉਹਦਾ ਹੈੱਡਕੁਆਟਰ ਰਿਹਾ। ਉਹਨੂੰ ਉਹ ਗੁਪਤ ਸਰਗਰਮੀਆਂ ਲਈ ਵਰਤਦੇ ਰਹੇ ਆ। ਉੱਥੇ ਭਗਤ ਸਿੰਘ ਨੇ ਆਪਦੇ ਕੇਸ ਦਾੜੀ ਜਿਹੜੇ ਕਟਵਾਏ ਆ ਰੁਪੋਸ਼ ਹੋਣ ਦੇ ਲਈ। ਉੱਥੇ ਸਾਂਡਰਸ ਨੂੰ ਮਾਰਨ ਤੋਂ ਪਹਿਲਾਂ ਉਹਦੀ ਪਲੈਨਿੰਗ ਉੱਥੇ ਹੋਈ ਆ। ਉੱਥੇ ਹੀ ਮਤਲਬ ਉਹਨਾਂ ਨੇ ਨਿਸ਼ਾਨੇਬਾਜ਼ੀ ਸਿੱਖੀ ਆ ਸਾਂਡਰਸ ਨੂੰ ਮਾਰਨ ਤੋਂ ਪਹਿਲਾਂ। ਉੱਥੇ ਭਗਤ ਸਿੰਘ ਤੇ ਉਹਦੇ ਸਾਥੀਆਂ ਨੇ ਜਿਹੜੇ 56 ਸ਼ਹੀਦ ਹੋਏ ਆ ਉਸ ਮੂਵਮੈਂਟ ਦੇ ਵਿੱਚ, ਉਹਨਾਂ ਦੀਆਂ ਜੀਵਨੀਆਂ ਚਾਂਦ ਰਸਾਲੇ ਦੇ ਵਿੱਚ ਲਿਖੀਆਂ, ਜਿਹੜੀਆਂ ਡਾਕੂਮੈਂਟ ਰਾਹੀਂ ਸਾਬਤ ਹੋ ਚੁੱਕੀਆਂ। ਤੇ ਜਿਹੜੇ ਇਤਿਹਾਸਕਾਰ ਰਕੇਸ਼ ਕੁਮਾਰ ਆ, ਉਹਨਾਂ ਨੇ ਆਪਦੀ ਖੋਜ ਰਾਹੀਂ, ਡਾਕੂਮੈਂਟ ਰਾਹੀਂ ਇਹ ਸਾਬਤ ਕਰਤਾ ਕਿ ਭਗਤ ਸਿੰਘ ਹੋਰਾਂ ਦਾ ਗੁਪਤ ਟਿਕਾਣਾ। 19 ਗਵਾਹ ਫਿਰੋਜ਼ਪੁਰ ਦੇ ਵਿੱਚ ਭਗਤ ਸਿੰਘ ਹੋਰਾਂ ਦੇ ਖਿਲਾਫ ਭੁਗਤੇ ਆ। ਤਿੰਨ ਜਿਹੜੇ ਮੈਜਿਸਟ੍ਰੇਟ ਨੇ ਅੰਗਰੇਜ਼ ਸਰਕਾਰ ਦੇ, ਉਹਨਾਂ ਨੇ ਉਸ ਟਿਕਾਣੇ ਦੀ ਜਿਹੜੀ ਨਿਸ਼ਾਨਦੇਹੀ ਕੀਤੀ ਆ। ਅਸੀਂ ਲਗਾਤਾਰ 2015 ਤੋਂ ਲੈ ਕੇ ਹੁਣ ਤੱਕ ਇਹ ਮੰਗ ਕਰ ਰਹੇ ਹਾਂ ਕਿ ਜਿਹੜਾ ਉਹ ਟਿਕਾਣਾ ਸਾਂਭਿਆ ਜਾਵੇ, ਉਹਨੂੰ ਵਿਰਾਸਤੀ ਇਮਾਰਤ ਦਾ ਦਰਜਾ ਦਿੱਤਾ ਜਾਵੇ ਤੇ ਉੱਥੇ ਲਾਇਬ੍ਰੇਰੀ ਅਤੇ ਮਿਊਜ਼ੀਅਮ ਖੋਲ੍ਹ ਕੇ ਆਮ ਲੋਕਾਂ ਲਈ ਉਹਨੂੰ ਖੋਲ੍ਹ ਦਿੱਤਾ ਜਾਵੇ।
ਤੁਹਾਡੀ ਪਹਿਲਾਂ ਵੀ ਅਨਮੋਲ ਗਗਨ ਮਾਨ ਜੋ ਮੰਤਰੀ ਨੇ, ਉਹਨਾਂ ਨਾਲ ਮੀਟਿੰਗ ਹੋਈ ਕੋਈ?
ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ। ਇਹਨਾਂ ਦੇ ਇੱਕ ਜਿਹੜੇ ਪੀਏ ਸੀਗੇ ਜਸਪਾਲ ਮਾਨਖੇੜਾ ਤੇ ਹੋਰ ਇੱਕ ਪੀਏ ਸੀ ਇਹਨਾਂ ਦੇ ਜਿਹੜੇ ਸਰਕਾਰੀ, ਉਹਨਾਂ ਨੂੰ ਲਗਾਤਾਰ ਮੰਗ ਪੱਤਰ ਭੇਜ ਚੁੱਕੇ ਹਾਂ, ਮੇਲ ਭੇਜ ਚੁੱਕੇ ਹਾਂ, ਪਰ ਸਾਨੂੰ ਇਹ ਬੜੀ ਨਿਰਾਸ਼ਾ ਹੋਈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਆਦਮੀ ਦੀ ਸਰਕਾਰ ਆ, ਜਿਹੜੇ ਕਹਿੰਦੇ ਸੀ ਕਿ ਅਸੀਂ ਭਗਤ ਸਿੰਘ ਦੀ ਸਰਕਾਰ ਆ, ਅਸੀਂ ਅੱਜ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਵਾਂਗੇ, ਇਹਨਾਂ ਨੇ ਸਹੁੰ ਚੁੱਕ ਸਮਾਗਮ ਖਟਕੜ ਕਲਾਂ ਕੀਤਾ, ਪਰ ਇਹ ਸਾਨੂੰ ਬੜੀ ਨਿਰਾਸ਼ਾ ਹੈ ਤੇ ਸਾਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਵੀ ਦੂਜੀਆਂ ਸਰਕਾਰਾਂ ਵਰਗੀ ਹੀ ਹੈ। ਇਹਨਾਂ ਨੇ ਵੀ ਭਗਤ ਸਿੰਘ ਨੂੰ ਵਰਤਿਆ ਚੋਣਾਂ ਦੇ ਲਈ, ਉਹਨਾਂ ਦਾ ਨਾਂ ਵਰਤਿਆ ਤੇ ਜਦੋਂ ਇਹ ਸੱਤਾ 'ਚ ਆ ਗਏ ਆ ਤੇ ਜਿੱਥੇ ਭਗਤ ਸਿੰਘ ਹੋਰੀ ਰਹਿੰਦੇ ਰਹੇ ਆ, ਉਹ ਟਿਕਾਣੇ ਤੇ ਅੱਜ ਕੁਝ ਬੰਦੇ ਕਬਜ਼ਾ ਕਰੀ ਬੈਠੇ ਆ, ਉਹਨੂੰ ਇਹ ਸਾਂਭਣ ਜੋਗੇ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਲਾਇਬ੍ਰੇਰੀ ਤੇ ਮਿਊਜ਼ੀਅਮ ਦੇ ਵਿੱਚ ਤਬਦੀਲ ਕਰਿਆ ਜਾਵੇ ਤੇ ਆਮ ਲੋਕਾਂ ਲਈ ਖੋਲ੍ਹਿਆ ਜਾਵੇ। ਇਹ ਤੋਂ ਬਿਨਾਂ ਜਿਹੜਾ ਕਰਤਾਰ ਸਿੰਘ ਸਰਾਭੇ ਦਾ ਘਰ ਆ ਸਰਾਭੇ ਦੇ ਵਿੱਚ, ਉਹ ਜਦੋਂ ਮੀਂਹ ਆਉਂਦਾ, ਉਹ ਗਲੀ ਜਿਹੜੀ ਸੀਵਰੇਜ ਦੇ ਪਾਣੀ ਨਾਲ ਭਰ ਜਾਂਦੀ ਆ, ਉਹ ਮਕਾਨ ਡਿੱਗਣ ਵਾਲਾ। ਸਰਕਾਰ ਲਈ ਇਹ ਨਮੋਸ਼ੀ ਹੋਊਗੀ ਜੇ ਸਾਡਾ ਮਹਾਨ ਸ਼ਹੀਦ ਆ ਜਿਹੜੇ 19 ਸਾਲਾਂ ਦੀ ਉਮਰ ਦੇ ਵਿੱਚ ਸ਼ਹਾਦਤ ਦਿੱਤੀ ਹੈ, ਜਿਹੜਾ ਹਿੰਦੁਸਤਾਨ ਦਾ ਪਹਿਲਾ ਪਾਇਲਟ ਹੋਇਆ, ਜੇ ਉਹਦੀ ਵਿਰਾਸਤ ਨਾ ਸਾਂਭੀ ਗਈ ਤੇ ਸਰਕਾਰ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ।